ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹਰ ਪਰਿਵਾਰ ਵਿੱਚ ਜਲਦੀ ਜਲਦੀ ਵਾਰ-ਵਾਰ ਕੋਈ ਨਾ ਕੋਈ ਬਿਮਾਰ ਹੁੰਦਾ ਹੀ ਰਹਿੰਦਾ ਹੈ, ਪਰ ਅਸੀਂ ਇਸ ਸਮੱਸਿਆ ਉੱਪਰ ਜ਼ਿਆਦਾ ਧਿਆਨ ਨਾ ਦੇ ਕੇ ਨਜ਼ਰਅੰਦਾਜ਼ ਕਰਦੇ ਰਹਿੰਦੇ ਹਾਂ। ਬਹੁਤ ਸਾਰੇ ਲੋਕਾਂ ਅੰਦਰ ਘੱਟ ਸਰੀਰਕ ਸਮਰੱਥਾ, ਇਮਿਊਨਿਟੀ ਕਾਰਨ ਖੂਨ ਦੀ ਕਮੀ ਹੋ ਜਾਂਦੀ ਹੈ, ਜਿਸ ਕਾਰਨ ਬਿਮਾਰੀਆਂ ਨਾਲ ਲੜਨ ਦੀ ਤਾਕਤ ਹੋਰ ਘੱਟ ਹੋ ਜਾਂਦੀ ਹੈ। ਘੱਟ ਇਮਿਊਨਿਟੀ ਦਾ ਬਹੁਤ ਜ਼ਿਆਦਾ ਅਸਰ ਭੋਜਨ ਪਚਾਉਣ ਦੀ ਕਿਰਿਆ ਉੱਪਰ ਪੈਂਦਾ ਹੈ, ਜਿਸ ਨਾਲ ਬਦਹਜ਼ਮੀ, ਭੁੱਖ ਨਾ ਲੱਗਣਾ, ਦਸਤ, ਪੇਟ ਵਿੱਚ ਦਰਦ ਵਰਗੀਆਂ ਹੋਰ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਹਨ। ਪਰ ਦੋਸਤੋ, ਤੁਸੀਂ ਆਪਣੀ ਕਮਜ਼ੋਰ ਇਮਿਊਨਿਟੀ ਨੂੰ ਘਰ ਵਿੱਚ ਹੀ ਰਹਿ ਕੇ ਘਰ ਵਿੱਚੋਂ ਹੀ ਬਣਨ ਵਾਲੇ ਘਰੇਲੂ ਨੁਸਖਿਆਂ ਦੀ ਮਦਦ ਨਾਲ ਬਹੁਤ ਜਲਦੀ ਸਸਤੇ ਤਰੀਕੇ ਨਾਲ ਖੁਦ ਹੀ ਮਜ਼ਬੂਤ ਕਰ ਸਕਦੇ ਹੋ ਤੇ ਹਮੇਸ਼ਾ ਲਈ ਸਿਹਤਮੰਦ ਬਣੇ ਰਹਿ ਸਕਦੇ ਹੋ। ਇਹ ਘਰੇਲੂ ਨੁਸਖੇ ਬਣਾਉਣੇ ਅਤੇ ਇਸਤੇਮਾਲ ਕਰਨੇ ਬਹੁਤ ਆਸਾਨ ਹੁੰਦੇ ਹਨ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸਰੀਰਕ ਸਮਰੱਥਾ ਨੂੰ ਮਜ਼ਬੂਤ ਕਰ ਦੇਣ ਵਾਲਾ ਇੱਕ ਬਹੁਤ ਹੀ ਜ਼ਬਰਦਸਤ ਘਰੇਲੂ ਨੁਸਖਾ ਦੱਸਾਂਗੇ। ਦੋਸਤੋ, ਇਸ ਨੁਸਖੇ ਨੂੰ ਬਣਾਉਣ ਲਈ ਤੁਸੀਂ ਕੀ ਕਰਨਾ ਹੈ, ਇੱਕ ਗਿਲਾਸ ਦੁੱਧ ਦਾ ਲੈ ਕੇ ਕਿਸੇ ਖਾਲੀ ਬਰਤਨ ਵਿੱਚ ਪਾ ਕੇ ਗਰਮ ਹੋਣ ਲਈ ਰੱਖ ਦੇਣਾ ਹੈ। ਅਗਲੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਲੌਂਗ। ਇੱਕ ਲੌਂਗ ਲੈ ਕੇ ਤੁਸੀਂ ਇਸ ਦੁੱਧ ਵਿੱਚ ਪਾ ਦੇਣਾ ਹੈ। ਦੋਸਤੋ, ਹੁਣ ਤੁਸੀਂ ਕੀ ਕਰਨਾ ਹੈ, ਅਦਰਕ ਲੈਣੀ ਹੈ ਅਤੇ ਅਦਰਕ ਦੇ 3 ਤੋਂ 4 ਬਰੀਕ ਟੁਕੜੇ ਲੈ ਕੇ ਦੁੱਧ ਵਿੱਚ ਪਾ ਦੇਣੇ ਹਨ। ਆਖਰੀ ਚੀਜ਼ ਜੋ ਤੁਸੀਂ ਇਸ ਨੁਸਖੇ ਵਿੱਚ ਮਿਲਾਉਣੀ ਹੈ, ਉਹ ਹੈ ਹਲਦੀ। 3 ਤੋਂ 4 ਚੁਟਕੀਆਂ ਹਲਦੀ ਦੀਆਂ ਲੈ ਕੇ ਤੁਸੀਂ ਇਸ ਨੁਸਖੇ ਵਿੱਚ ਮਿਲਾ ਦੇਣੀਆਂ ਹਨ। 5 ਤੋਂ 7 ਮਿੰਟ ਤੱਕ ਇਸ ਨੁਸਖੇ ਨੂੰ ਚੰਗੀ ਤਰ੍ਹਾਂ ਉਬਾਲਣਾ ਹੈ ਅਤੇ ਫਿਰ ਕਿਸੇ ਖਾਲੀ ਗਲਾਸ ਵਿੱਚ ਦੁੱਧ ਨੂੰ ਛਾਣ ਲੈਣਾ ਹੈ। ਅੱਜ ਦਾ ਸਾਡਾ ਸਰੀਰਕ ਸਮਰੱਥਾ ਨੂੰ ਤੇਜ਼ੀ ਨਾਲ ਮਜ਼ਬੂਤ ਕਰਨ ਦਾ ਦੇਸੀ ਨੁਸਖਾ ਬਣ ਕੇ ਤਿਆਰ ਹੋ ਜਾਵੇਗਾ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਦਾ ਸੇਵਨ ਕਿਵੇਂ ਕਰਨਾ ਹੈ। ਤੁਸੀਂ ਦਿਨ ਵਿੱਚ ਕਿਸੇ ਵੀ ਸਮੇਂ ਇਸ ਨੁਸਖੇ ਦਾ ਸੇਵਨ ਕਰ ਸਕਦੇ ਹੋ। 2 ਹਫ਼ਤੇ ਤੱਕ ਲਗਾਤਾਰ ਇਸ ਨੁਸਖੇ ਦੇ ਸੇਵਨ ਨਾਲ ਤੁਹਾਡੀ ਇਮਿਊਨਿਟੀ, ਰੋਗਾਂ ਨਾਲ ਲੜਨ ਦੀ ਸ਼ਕਤੀ ਇੰਨੀ ਵੱਧ ਜਾਵੇਗੀ ਕਿ ਬਿਮਾਰੀਆਂ ਤੁਹਾਡੇ ਕੋਲ ਵੀ ਨਹੀਂ ਆਉਣਗੀਆਂ। ਜੇਕਰ ਤੁਸੀਂ ਇਹ ਨੁਸਖਾ ਬੱਚਿਆਂ ਨੂੰ ਦੇਣਾ ਚਾਹੁੰਦੇ ਹੋ ਤਾਂ 5 ਸਾਲ ਤੋਂ ਉੱਪਰ ਵਾਲੇ ਬੱਚੇ ਇਸ ਨੁਸਖੇ ਦਾ ਸੇਵਨ ਕਰ ਸਕਦੇ ਹਨ। ਇਸ ਨੁਸਖੇ ਦੇ ਸੇਵਨ ਦੇ ਨਾਲ ਨਾਲ ਤੁਸੀਂ ਕੁਝ ਸਾਵਧਾਨੀਆਂ ਦਾ ਵੀ ਧਿਆਨ ਰੱਖਣਾ ਹੈ ਤਾਂ ਕਿ ਤੁਹਾਡੀ ਸਰੀਰਕ ਸਮਰੱਥਾ ਸਦਾ ਲਈ ਮਜ਼ਬੂਤ ਬਣੀ ਰਹੇ। ਤੁਸੀਂ ਦਿਮਾਗੀ ਟੈਨਸ਼ਨ, ਤਣਾਅ ਨਹੀਂ ਰੱਖਣਾ, ਇਸ ਲਈ ਕਸਰਤ ਜਾਂ ਯੋਗਾ ਦਾ ਸਹਾਰਾ ਲਓ। ਦਿਨ ਵਿੱਚ 2 ਤੋਂ 3 ਵਾਰ 30 ਤੋਂ 40 ਸੈਕਿੰਡ ਤੱਕ ਸਾਬਣ ਨਾਲ ਜ਼ਰੂਰ ਹੱਥ, ਖਾਸ ਕਰਕੇ ਖਾਣਾ ਬਣਾਉਣ ਤੋਂ ਪਹਿਲਾਂ ਅਤੇ ਖਾਣਾ ਖਾਣ ਤੋਂ ਪਹਿਲਾਂ ਚੰਗੀ ਤਰ੍ਹਾਂ ਸਾਬਣ ਨਾਲ ਹੱਥ ਸਾਫ਼ ਕਰ ਲਓ। ਕਿਸੇ ਵਿਅਕਤੀ ਨਾਲ ਹੱਥ ਮਿਲਾਉਣ ਤੋਂ ਬਾਅਦ ਵੀ ਹੱਥਾਂ ਨੂੰ ਜ਼ਰੂਰ ਧੋਣਾ ਚਾਹੀਦਾ ਹੈ। ਚੰਗੀ ਗਹਿਰੀ ਨੀਂਦ ਜ਼ਰੂਰ ਲਓ, ਕਿਉਂਕਿ ਨੀਂਦ ਸਰੀਰ ਅੰਦਰ ਵਾਈਟ ਸੈੱਲ ਤੇਜ਼ੀ ਨਾਲ ਬਣਾਉਂਦੀ ਹੈ, ਜੋ ਕਿ ਸਾਡੀ ਇਮਿਊਨਿਟੀ ਨੂੰ ਮਜ਼ਬੂਤ ਬਣਾਉਣ ਲਈ ਸਭ ਤੋਂ ਜ਼ਰੂਰੀ ਅਤੇ ਮਹੱਤਵਪੂਰਨ ਹਿੱਸਾ ਹੈ। ਸੋ ਦੋਸਤੋ, ਜੇਕਰ ਤੁਸੀਂ ਵੀ ਵਾਰ-ਵਾਰ ਬਿਮਾਰ ਹੁੰਦੇ ਹੋ ਤਾਂ ਅੱਜ ਤੋਂ ਹੀ ਘਰ ਵਿੱਚ ਬਣਾ ਕੇ ਸਾਡੇ ਦੱਸੇ ਹੋਏ ਦੇਸੀ ਨੁਸਖੇ ਦਾ ਸੇਵਨ ਕਰੋ ਅਤੇ ਸਾਡੀਆਂ ਦੱਸੀਆਂ ਹੋਈਆਂ ਸਾਵਧਾਨੀਆਂ ਦਾ ਪਾਲਣ ਕਰਕੇ ਸਰੀਰਕ ਸਮਰੱਥਾ ਮਜ਼ਬੂਤ ਕਰੋ ਅਤੇ ਸਿਹਤਮੰਦ ਬਣੇ ਰਹੋ। ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਇਸੇ ਤਰ੍ਹਾਂ ਦੇ ਸੌਖੇ ਘਰੇਲੂ ਆਸਾਨ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।